ਕਈ ਦਿਨਾਂ ਤੋਂ ਲਾਪਤਾ ਚੱਲ ਰਹੇ ਐਨਆਰਆਈ ਰਣਜੀਤ ਸਿੰਘ ਪਵਾਰ ਦਾ ਕਤਲ ਹੋ ਚੁੱਕਾ ਹੈ। ਇਹ ਖਦਸ਼ਾ ਪੁਲਿਸ ਨੇ ਜਤਾਇਆ ਹੈ। ਬ੍ਰਿਟੇਨ 'ਚ ramada ਹੋਟਲ ਦੇ ਮਾਲਕ ਦੇ ਕਤਲ ਦਾ ਸ਼ੱਕ ਬਿਜ਼ਨਸ ਪਾਰਟਨਰ ਬਲਦੇਵ ਸਿੰਘ ਦਿਓਲ ਤੇ ਹੈ। ਅੱਠ ਮਈ ਨੂੰ ਰਣਜੀਤ ਬਿਜ਼ਨਸ ਪਾਰਟਨਰ ਦਿਓਲ ਦੇ ਨਾਲ ਬ੍ਰਿਟੇਨ ਤੋਂ Punjab ਆਇਆ ਤੇ ਉਸਨੇ ਚੌਦਾਂ ਮਈ ਨੂੰ ਵਾਪਸ ਪਰਤਣਾ ਸੀ। ਪੰਦਰਾਂ ਮਈ ਨੂੰ ਦਿਓਲ ਤਾਂ ਵਾਪਸ ਪਰਤ ਗਿਆ, ਪਰ ਜਦ ਰਣਜੀਤ ਦਾ ਕੁਝ ਅਤਾ ਪਤਾ ਨਹੀਂ ਲੱਗਾ ਤਾਂ ਪਰਿਵਾਰ ਨੇ ਹਾਰ ਕੇ ਅਠਾਰਾਂ ਮਈ ਨੂੰ ਪੁਲਿਸ ਨੂੰ ਸ਼ਿਕਾਇਤ ਕੀਤੀ। ਬਾਰਾਂ ਦਿਨ ਬਾਅਦ ਪੁਲਿਸ ਨੇ ਕੀਤਾ ਵੱਡਾ ਖੁਲਾਸਾ। ਬਲਦੇਵ ਨੇ ਆਪਣੇ ਭਾਂਜੇ ਨਾਲ ਮਿਲ ਕੇ ਰਚੀ ਰਣਜੀਤ ਦੇ ਕਤਲ ਦੀ ਸਾਜ਼ਿਸ਼।
ਬਲਦੇਵ ਸਿੰਘ ਤੇ ਰਾਣਾ ਦੋਨੇ ਆਪਸ ਵਿੱਚ ਦੀ ਪੱਚੀ ਤੀਹ ਸਾਲ ਤੋਂ ਦੋਸਤ ਸੀਗੇ। ਦੋਨਾਂ ਦਾ ਬਿਜ਼ਨਸ ਬਾਹਰ ਵੀ UK 'ਚ ਵੀ ਸਾਂਝਾ ਸੀ ਤੇ ਜਲੰਧਰ ਵਿੱਚ ਵੀ ਪ੍ਰਾਪਰਟੀ ਦਾ ਬਿਜ਼ਨਸ ਸਾਂਝਾ ਸੀ। ਇਹਨਾਂ ਨੇ ਸੇਮ ਡੇ ਉਹਨਾਂ ਨੂੰ ਅੱਠ ਤਰੀਕ ਨੂੰ ਜਦੋਂ ਰਿਸੀਵ ਕਰਕੇ ਉੱਥੇ ਲਿਜਾ ਕੇ ਮਾਰਤਾ। ਇਹਨਾਂ ਦਾ ਮੋਟਿਵ ਬਿਜ਼ਨਸ 'ਚ ਲੈਣ ਦੇਣ ਦਾ ਮਾਮਲਾ ਸੀਗਾ, ਇਸ ਕਰਕੇ ਇਹਨਾਂ ਨੇ ਉਹਨੂੰ ਮਾਰਤਾ। ਅੱਜ ਸੁਖਦੇਵ ਸਿੰਘ ਜਿਹੜਾ ਡਰਾਈਵਰ ਸੀਗਾ, ਉਹਦਾ ਭਾਂਜਾ ਲੱਗਦਾ ਬਲਦੇਵ ਸਿੰਘ ਦਾ, ਉਹਨੂੰ ਅਸੀਂ ਅਰੈਸਟ ਕੀਤਾ, ਜਿਹਨੇ ਪੁੱਛਗਿੱਛ ਤੇ ਇਹ ਸਾਰੀ ਗੱਲ ਦੱਸੀ ਤੇ ਬਲਦੇਵ ਸਿੰਘ ਆ ਬਾਹਰ ਜਾ ਚੁੱਕਾ ਹੈ। ਜਿਹੜੀ ਗੱਡੀ ਵਿੱਚ ਇਹ ਰਿਸੀਵ ਕਰਕੇ ਉਹਨੂੰ ਲੈ ਕੇ ਆਏ ਆ, ਉਹ ਗੱਡੀ ਵੀ ਰਿਕਵਰ ਕਰ ਲਈ ਹੈ ਤੇ ਇਹ ਤੋਂ ਦੋਸ਼ੀ ਤੋਂ ਪੁੱਛਗਿੱਛ ਜਾਰੀ ਹੈ।
ਹੁਣ ਪੁਲਿਸ ਨੇ ਬਲਦੇਵ ਦੇ ਭਾਂਜੇ ਨੂੰ ਗ੍ਰਿਫਤਾਰ ਕਰ ਲਿਆ ਤੇ ਬਲਦੇਵ ਦੀ ਗ੍ਰਿਫਤਾਰੀ ਲਈ ਇੰਟਰਪੋਲ ਦੀ ਮਦਦ ਲਈ ਜਾ ਰਹੀ ਹੈ। ਹੁਣ ਆਖਰ ਐਨਆਰਆਈ ਰਣਜੀਤ ਸਿੰਘ ਦੀ ਲਾਸ਼ ਕਿੱਥੇ ਹੈ ਤੇ ਹੋਰ ਕੌਣ ਸੀ ਇਸ ਕਤਲ ਦੀ ਸਾਜ਼ਿਸ਼ 'ਚ, ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।